तो चलिए अब आपको रुख करते हैं पंजाब का, जहां पर कैबिनेट मंत्री तरनप्रीत सिंह सौंध ने जो है वो अपना कार्यभार संभाला है। हमारी संवाददाता प्रियंका मेलू जो है वो हमारे साथ जुड़ गई हैं। Priyanka, over to you.
ਜੀ ਗੌਤਮ, ਦੇਖੋ, ਅਸੀਂ ਬੀਤੇ ਦਿਨਾਂ ਤੋਂ ਦੇਖ ਰਹੇ ਹਾਂ, ਜਦੋਂ ਤੋਂ ਤਮਾਮ ਜਿਹੜੇ ਪੰਜ ਮੰਤਰੀ ਮੰਡਲ ਦੇ ਵਿੱਚ ਚਿਹਰੇ ਨਵੇਂ ਆਏ ਨੇ, ਉਹਨਾਂ ਦੇ ਵੱਲੋਂ ਆਪਣੇ ਆਪਣੇ ਕਾਰਜਭਾਰ ਜਿਹੜੇ ਨੇ ਸੰਭਾਲੇ ਜਾ ਰਹੇ ਨੇ, ਉਹਨਾਂ ਨਾਲ ਹੀ ਆਫੀਸ਼ੀਅਲਸ ਨਾਲ ਮੀਟਿੰਗ ਕਰਕੇ ਤਮਾਮ ਵਿਭਾਗੀ ਕੰਮਾਂ ਨੂੰ ਸਮਝਿਆ ਜਾ ਰਿਹਾ। ਸਾਡੇ ਨਾਲ ਮੰਤਰੀ ਜਿਹੜੇ ਨੇ ਨਵੇਂ ਤਰਨਪ੍ਰੀਤ ਸੋਂਧ ਨੇ। ਹਾਲਾਂਕਿ ਇਹਨਾਂ ਕੋਲ ਡਿਪਾਰਟਮੈਂਟ ਕਾਫੀ ਨੇ, ਚਾਹੇ ਇੰਡਸਟਰੀ ਦੀ ਗੱਲ ਕਰ ਲਈਏ, ਪੰਚਾਇਤੀ ਰਾਜ ਦੀ ਗੱਲ ਕਰ ਲਈਏ, ਪੇਂਡੂ ਡਿਵੈਲਪਮੈਂਟ ਡਿਪਾਰਟਮੈਂਟ ਦੀ ਗੱਲ ਕਰ ਲਈਏ, ਤਮਾਮ ਸੈਰ ਸਪਾਟਾ ਵਿਭਾਗ, ਤਮਾਮ ਇਹਨਾਂ ਦੇ ਕੋਲ ਨੇ। ਅਸੀਂ ਇੰਡਸਟਰੀ ਤੋਂ ਸ਼ੁਰੂਆਤ ਕਰਦੇ ਹਾਂ, ਲੇਕਿਨ ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਬਾਦ ਦਿੰਦੇ ਹਾਂ।
ਸਭ ਤੋਂ ਪਹਿਲਾਂ ਮੈਂ ਡੇਲੀ ਪੋਸਟ ਤੋਂ ਪ੍ਰਿਯੰਕਾ ਜੀ ਤੁਹਾਡਾ, ਕੈਮਰਾਮੈਨ ਸਾਹਿਬ ਦਾ, ਪੂਰੀ ਤੁਹਾਡੀ ਟੀਮ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਤੁਸੀਂ ਅੱਜ ਕਵਰੇਜ ਕਰਨ ਲਈ ਮੇਰੇ ਆਫਿਸ ਵਿਖੇ ਆਏ ਹੋ ਔਰ ਤੁਹਾਡੇ ਮਾਧਿਅਮ ਦੇ ਨਾਲ ਮੈਂ ਇੱਕ ਆਪਣੀ ਪਾਰਟੀ ਹਾਈ ਕਮਾਂਡ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਇੰਨੇ ਇੰਪੋਰਟੈਂਟ ਪੋਰਟਫੋਲੀਓਜ਼ ਮੈਨੂੰ ਦੇ ਕੇ ਮੇਰੇ ਤੇ ਭਰੋਸਾ ਜਤਾਇਆ। ਔਰ ਇੱਕ ਗੱਲ ਮੈਂ ਉਰੋਂ ਆਪਣੇ ਪੰਜਾਬ ਵਾਸੀਆਂ ਨੂੰ ਹੱਥ ਜੋੜ ਕੇ, ਸਿਰ ਝੁਕਾ ਕੇ ਇੱਕ ਤੁਹਾਨੂੰ ਭਰੋਸਾ ਦਵਾਨਾ, ਪੂਰਨ ਭਰੋਸਾ, ਕਿ ਜਿਹੜੇ ਪੋਰਟਫੋਲੀਓਜ਼ ਮੈਨੂੰ ਮਿਲੇ ਨੇ ਇਹਦੇ ਵਿੱਚ ਪੂਰੀ ਨਿਸ਼ਠਾ ਤੇ ਲਗਨ ਤੇ ਇਮਾਨਦਾਰੀ ਨਾਲ ਕੰਮ ਕਰਕੇ ਦਿਖਾਵਾਂਗੇ ਜੀ।
ਜੀ, ਜਿਵੇਂ ਮੈਂ ਸਟਾਰਟ ਕਰ ਰਹੀ ਸੀ, ਇੰਡਸਟਰੀ ਜਿਹੜੀ ਹੈ, ਹਾਲਾਂਕਿ ਹੁਣ ਤੱਕ ਜੇ ਅਸੀਂ ਗੱਲ ਕਰੀਏ 20 ਸਤੰਬਰ ਤੱਕ 5000 ਤੋਂ ਵੱਧ ਜਿਹੜੇ ਇਨਵੈਸਟਮੈਂਟ ਪ੍ਰਪੋਜ਼ਲਸ ਨੇ ਉਹ ਪੰਜਾਬ ਨੂੰ ਮਿਲੇ ਸੀ। ਸੋ ਅੱਗੇ ਤੁਸੀਂ ਕੀ ਵਿਜ਼ਨ ਲੈ ਕੇ ਚੱਲ ਰਹੇ ਹੋ, ਕਿਉਂਕਿ ਇੰਡਸਟਰੀ ਤੇ ਸੀਐਮ ਮਾਨ ਦਾ ਖੁਦ ਦਾ ਵੀ ਕਾਫੀ ਫੋਕਸ ਰਿਹਾ ਹੁਣ ਤੱਕ?
ਦੇਖੋ, ਪੰਜਾਬ ਦੀ ਇੰਡਸਟਰੀ ਨੂੰ ਲੈ ਕੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਖੁਦ ਇੰਨੇ ਜ਼ਿਆਦਾ ਮਤਲਬ ਕਿ ਸਮਝ ਲਓ ਵੀ ਵਰਕਆਊਟ ਕਰ ਰਹੇ ਨੇ ਕਿ ਜਿੰਨਾ ਫੋਰਨ ਦਾ ਨਿਵੇਸ਼ ਜਾਂ ਆਊਟ ਆਫ ਪੰਜਾਬ ਦੀ ਜਿਹੜੀ ਇੰਡਸਟਰੀ ਨੂੰ ਉਰੇ ਲੈ ਕੇ ਆਉਣਾ, ਪੰਜਾਬ ਦੇ ਵਿੱਚ ਲੈ ਕੇ ਆਉਣਾ ਕੀਤੀ ਹੋਈ ਹੈ। ਬਹੁਤ ਸਾਰੀ ਇੰਡਸਟਰੀ ਬਾਹਰੋਂ ਆਈ ਹੈ, ਕਈ ਇੰਡਸਟਰੀਜ਼ ਨੇ ਆਲਰੇਡੀ ਆਪਣੇ ਪਲਾਂਟ ਸਟੈਬਲਿਸ਼ ਕਰਕੇ ਚਲਾਣੇ ਸ਼ੁਰੂ ਕਰਤੇ, ਬਹੁਤਿਆਂ ਦੇ ਨਾਲ ਕਈਆਂ ਨੇ MOU sign ਹੋਏ ਪਏ ਨੇ, ਮਤਲਬ ਕਿ ਕੋਈ ਇੰਦੀ ਜਿਹੜਾ ਇਹ ਇੰਡਸਟਰੀ ਹੈ ਕੋਈ ਪ੍ਰੋਸੈਸਿੰਗ 'ਚ ਚੱਲ ਰਹੀ ਆ, ਪਲਾਂਟਸ ਉਹਨਾਂ ਦੇ ਸਟੈਬਲਿਸ਼ ਹੋ ਰਹੇ ਨੇ। ਨਵੀਂ ਇੰਡਸਟਰੀ ਨੂੰ ਲੈ ਕੇ ਤਾਂ ਜਿੱਥੇ ਮੁੱਖ ਮੰਤਰੀ ਸਾਹਿਬ ਖੁਦ ਇੰਨੇ ਵਿਜੀਲੈਂਟ ਨੇ, ਪੁਰਾਣੀ ਇੰਡਸਟਰੀ ਨੂੰ ਵੀ ਲੈ ਕੇ ਅਸੀਂ ਬਹੁਤ ਸਾਰੇ ਜਾਣੀ ਕਿ ਕਿਉਂਕਿ ਜਿਹੜੀ ਆਲਰੇਡੀ ਚੱਲ ਰਹੀ ਇੰਡਸਟਰੀ ਆ ਉਹਦੇ ਕੰਨੀ ਵੀ ਪੂਰਨ ਧਿਆਨ ਦੇਵਾਂਗੇ। ਜਦੋਂ ਦੀ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਅੰਦਰ ਸਰਕਾਰ ਹੈ, ਮੈਂ ਖੁਦ ਇੱਕ ਇੰਡਸਟਰੀਲਿਸਟ ਹਾਂ ਪਹਿਲਾਂ, ਮਤਲਬ ਕਿ ਮੈਂ ਦੇਖਿਆ ਜਿਹੜੀਆਂ ਪਹਿਲੀਆਂ ਸਰਕਾਰਾਂ ਦੇ ਟਾਈਮ ਤੇ ਸਾਨੂੰ ਬਹੁਤ ਕਿਸਮ ਦੀਆਂ ਜਾਣੀ ਕਿ ਦਿੱਕਤਾਂ ਦਰਪੇਸ਼ ਆਉਂਦੀਆਂ ਸੀ, ਕਿਉਂਕਿ ਇੱਕ ਇੰਡਸਟਰੀਲਿਸਟ ਜਦੋਂ ਵੋਟ ਪਾਉਂਦਾ ਹੈ ਉਹ ਚਾਹੁੰਦਾ ਹੈ ਕਿ ਅਸੀਂ ਆਪਣੇ ਪਬਲਿਕ ਰਿਪਰੈਜ਼ੈਂਟੇਟਿਵ ਤੱਕ, ਫਿਰ ਪਬਲਿਕ ਰਿਪਰੈਜ਼ੈਂਟੇਟਿਵ ਸਾਨੂੰ ਮੰਤਰੀ ਤੱਕ ਤੇ ਮੰਤਰੀ ਸਾਹਿਬ ਸਾਨੂੰ ਸੀਐਮ ਸਾਹਿਬ ਤੱਕ ਇੰਨਾ ਈਜ਼ੀਲੀ ਐਕਸੈਸ ਦੇ ਦੇਣ ਕਿ ਅਸੀਂ ਆਪਣੀਆਂ ਸਮੱਸਿਆ ਜਾ ਕੇ ਦੱਸ ਸਕੀਏ। ਪਹਿਲੀਆਂ ਸਰਕਾਰਾਂ ਦੇ ਸਮੇਂ ਦੇ ਵਿੱਚ ਪਹਿਲੀ ਗੱਲ ਤਾਂ ਐਮਐਲਏ ਨਹੀਂ ਸੀ ਬਹਿੰਦੇ, ਮਿਲਦੇ ਨਹੀਂ ਸੀ। ਫਿਰ ਜੇ ਮਿਲ ਵੀ ਜਾਂਦੇ ਸੀ ਤਾਂ ਉੱਪਰ ਉਹਨਾਂ ਦੇ ਮੰਤਰੀ ਨਹੀਂ ਸੀ ਉਹਨਾਂ ਨੂੰ ਪੁੱਛਦੇ, ਜੇ ਮੰਤਰੀਆਂ ਨੂੰ ਮਿਲ ਜਾਂਦੇ ਸੀ ਤਾਂ ਮੁੱਖ ਮੰਤਰੀ ਸਾਹਿਬ ਤਾਂ ਕਿਸੇ ਨੂੰ ਮਿਲਦੇ ਹੀ ਨਹੀਂ ਸੀ। ਤਾਂ ਜਿਸ ਦਿਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਇੱਕ ਐਕਸੈਸਿਬਿਲਟੀ, ਇੱਕ ਐਕਸੈਸ ਇੰਨਾ ਮਤਲਬ ਕਿ ਈਜ਼ੀ ਮਿਲ ਗਿਆ ਨਾ, ਮਤਲਬ ਕਿਸੇ ਨੇ ਆਪਣੇ ਪਬਲਿਕ ਨੁਮਾਇੰਦੇ ਨੂੰ ਮਿਲਣਾ, ਇੰਨੀ ਇੰਨੀ ਸਧਾਰਨ ਤੋਂ ਸਧਾਰਨ ਘਰਾਂ ਦੇ ਨੇ, ਜਾ ਕੇ ਆਮ ਮਿਲ ਲੈਂਦੇ ਨੇ ਔਰ ਉਹਨਾਂ ਨੇ ਜਾ ਕੇ ਮੰਤਰੀ ਸਾਹਿਬ ਨੂੰ ਮਿਲਣਾ। ਮੈਨੂੰ ਸਵੇਰ ਦੇ ਹੁਣ ਮੇਰੇ ਆਫਿਸ 'ਚ ਆ ਕੇ ਹੁਣ ਤੱਕ 200 ਬੰਦਾ ਮਿਲ ਕੇ ਜਾ ਚੁੱਕਿਆ ਔਰ ਕਿਸੇ ਨੇ ਰੋਕਿਆ ਨਹੀਂ, ਕਿਸੇ ਨੇ ਪੁੱਛਿਆ ਨਹੀਂ ਉਹਨਾਂ ਨੂੰ। ਤੇ ਅਸੀਂ ਵੀ ਏਦਾਂ ਜੇ ਸਾਨੂੰ ਕੋਈ ਦਿੱਕਤ ਹੁੰਦੀ ਹੈ, ਅਸੀਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰੀਦੀ ਹੈ ਤੇ ਨਾਲ ਦੀ ਨਾਲ ਸਾਡੀ ਉਹ ਜਿਹੜੀ ਪ੍ਰੋਬਲਮ ਹੁੰਦੀ ਹੈ, ਉਹ ਐਡਰੈਸ ਹੋ ਜਾਂਦੀ ਹੈ।
ਮੈਂ ਤੁਹਾਡੀ ਇਸ ਗੱਲ 'ਚ ਐਡ ਆਨ ਕਰਨਾ ਚਾਹ ਰਹੀ ਸੀ, ਤੁਹਾਡੇ ਕੋਲ ਕਾਫੀ ਪੋਰਟਫੋਲੀਓਜ਼ ਨੇ, ਸੀਐਮ ਤੋਂ ਬਾਅਦ ਸ਼ਾਇਦ ਤੁਹਾਡੇ ਕੋਲ ਇੰਨੇ ਜ਼ਿਆਦਾ ਵਿਭਾਗ ਨੇ। ਸੋ ਇਹਦੇ ਵਿੱਚ ਸਭ ਤੋਂ ਇੰਪੋਰਟੈਂਟ, ਕਿਉਂਕਿ ਇਲੈਕਸ਼ਨਸ ਵੀ ਨੇ, ਪੰਚਾਇਤੀ ਇਲੈਕਸ਼ਨਸ ਵੀ ਨੇ, ਸੋ ਉਹ ਡਿਪਾਰਟਮੈਂਟ ਵੀ ਤੁਹਾਡੇ ਕੋਲ ਹੈ, ਉਸ ਬਾਰੇ ਤੁਹਾਡਾ ਕੀ ਵਿਜ਼ਨ ਹੈ?
ਦੇਖੋ, ਇਲੈਕਸ਼ਨ ਕੋਡ ਲੱਗਿਆ ਹੈ, ਉਹਦੇ ਕਰਕੇ ਮੈਂ ਕੋਈ ਰਾਜਨੀਤਿਕ ਬਿਆਨ ਤਾਂ ਦੇਣਾ ਨਹੀਂ, ਪਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਇੱਕ ਅਪੀਲ ਹੱਥ ਜੋੜ ਕੇ ਜ਼ਰੂਰ ਕਰਨੀ ਚਾਹੂੰਗਾ ਕਿ ਪੰਚਾਇਤੀ ਚੋਣਾਂ ਹੈ, ਯੰਗਸਟਰਸ ਨੂੰ ਅੱਗੇ ਆਉਣਾ ਚਾਹੀਦਾ। ਪਿੰਡਾਂ ਦੇ ਵਿੱਚ ਯੰਗ ਚਿਹਰੇ ਚੁਣ ਕੇ ਅੱਗੇ ਆਉਣਗੇ, ਉਹਦੇ 'ਚ ਦੋ ਫਾਇਦੇ ਹੋਣਗੇ। ਇੱਕ ਤਾਂ ਐਨਰਜੀ ਹੁੰਦੀ ਹੈ, ਪੈਸ਼ਨ ਹੁੰਦਾ ਕੰਮ ਕਰਨ ਦਾ। ਫਿਰ ਜਿਹੜਾ ਪੰਜਾਬ 70% ਹਲੇ ਵੀ ਪਿੰਡਾਂ 'ਚ ਵੱਸਦਾ, ਤਾਂ ਸਾਡਾ ਤਾਂ ਐਗਰੀਕਲਚਰ ਸੂਬਾ ਹੈ, ਸਾਰਾ ਖੇਤੀ ਪ੍ਰਧਾਨ ਸੂਬਾ ਸਾਡਾ। ਸੋ ਜੇ ਅਸੀਂ ਐਗਰੀਕਲਚਰ ਨੂੰ ਪ੍ਰਮੋਟ ਕਰਨਾ, ਆਪਣੇ ਪਿੰਡਾਂ ਨੂੰ ਪ੍ਰਮੋਟ ਕਰਨਾ, ਅਸੀਂ ਪਿੰਡਾਂ ਦੇ ਆਪਣੇ ਜਿਹੜੇ ਸਿਸਟਮ, ਉੱਥੇ ਦੇ ਸੀਵਰੇਜ ਸਿਸਟਮ, ਉੱਥੇ ਦਾ ਲਾਈਟਨਿੰਗ ਸਿਸਟਮ, ਉੱਥੇ ਦੇ ਗਲੀਆਂ ਦਾ ਸਿਸਟਮ, ਉੱਥੇ ਦੀਆਂ ਜਿਹੜੀਆਂ ਪਿੰਡਾਂ ਦੇ ਆਲੇ ਦੁਆਲੇ ਜਿਹੜੀਆਂ ਫਿਰਦੀਆਂ 'ਚ ਬਰਮਾਂ ਲੱਗਣੀਆਂ ਨੇ, ਬਰਮਾਂ ਦੇ ਸਿਸਟਮ, ਕਿਉਂਕਿ ਮੈਂ ਤਾਂ ਖੁਦ ਇੰਨਾ ਜ਼ਿਆਦਾ ਆਪਣੇ ਹਲਕੇ ਦੇ ਵਿੱਚ ਪਿੰਡਾਂ 'ਚ ਵਿਚਰੇ ਹਾਂ, ਕਿਉਂਕਿ ਪਿੰਡਾਂ ਦੀ ਦਿੱਕਤ ਮੈਨੂੰ ਇੱਕ ਇੱਕ ਦਿੱਕਤ ਦਾ ਬੜੇ ਮਾਈਕਰੋ ਲੈਵਲ ਤੇ ਪਤਾ ਵੀ ਪਿੰਡਾਂ 'ਚ ਕੀ ਦਿੱਕਤ ਹੈ। ਟੋਬੇ ਜਿਹੜੇ ਹੁੰਦੇ ਨੇ, ਟੋਬੇ ਹਰ ਸਾਲ ਖਾਲੀ ਕਰਾਉਣੇ ਪੈਂਦੇ ਨੇ, ਭਰ ਜਾਂਦੇ ਨੇ, ਤੇ ਉਹਨਾਂ ਦੀ ਨਿਕਾਸੀ ਦਾ ਸਿਸਟਮ ਇਹ ਤਾਂ ਹੀ ਹੋ ਸਕਦਾ ਹੈ ਜੇ ਪਿੰਡਾਂ ਦੇ ਜਿਹੜੇ ਸਰਪੰਚ ਨੇ ਉਹ ਐਨਰਜੈਟਿਕ ਅੱਗੇ ਆਣਗੇ, ਪੜ੍ਹੇ ਲਿਖੇ ਅੱਗੇ ਆਣਗੇ। ਤੇ ਸਰਕਾਰਾਂ ਵੱਲੋਂ ਨਹੀਂ ਕਮੀ ਹੁੰਦੀ। ਸਰਕਾਰਾਂ ਦੀਆਂ ਤਾਂ ਸਕੀਮਾਂ, ਸਰਕਾਰਾਂ ਦਾ ਤਾਂ ਪੈਸਾ ਜਿਵੇਂ ਸਮੁੰਦਰ 'ਚ ਛੱਲਾਂ ਉੱਠਦੀਆਂ ਆ ਕੇ ਕਿਨਾਰਿਆਂ ਨੂੰ ਟੱਚ ਕਰਦੀਆਂ, ਉਹੀ ਜਿਹੀਆਂ ਹੁੰਦੀਆਂ। ਇਹ ਤਾਂ ਜਿਹਨੇ ਤਾਂ ਇਹਦੇ 'ਚੋਂ ਕੋਈ ਲਾਹਾ ਤੱਕਣਾ, ਉਹ ਜਿਹੜੇ ਚੰਗੇ ਸਰਪੰਚ ਨੇ, ਜਿਹੜੇ ਵਿਜੀਲੈਂਟ ਸਰਪੰਚ ਨੇ, ਪੜ੍ਹੇ ਲਿਖੇ ਸਰਪੰਚ ਨੇ, ਜਾ ਕੇ ਦੇਖੋ ਉਹਨਾਂ ਦੇ ਪਿੰਡਾਂ 'ਚ ਕਿਵੇਂ ਸ਼ਾਨਦਾਰ ਨੇ, ਐਨ ਵਧੀਆ ਪਿੰਡ ਬਣਾਤੇ, ਸ਼ਹਿਰਾਂ ਨਾਲੋਂ ਵੀ ਸੋਹਣਾ ਉਹ ਸਰਪੰਚਾਂ ਨੇ ਪਿੰਡ ਬਣਾਤੇ। ਪਰ ਜਿਹੜੇ ਅਵੇਸਲੇ ਰਹੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਲੱਗਿਆ, ਬੀਡੀਪੀਓ ਦਫ਼ਤਰਾਂ ਨਾਲ ਰਾਬਤਾ ਹੀ ਨਹੀਂ ਕਾਇਮ ਕੀਤਾ, ਜਾਂ ਬੀਡੀਪੀਓ ਦਫ਼ਤਰਾਂ 'ਚ ਵੀ ਬੜੀ ਘਾਟ ਰਹੀ ਹੈ, ਉਹ ਵੀ ਨਹੀਂ ਪਿੰਡਾਂ ਤੱਕ ਰਾਬਤਾ ਕਾਇਮ ਕੀਤਾ। ਸੋ ਜਿਹੜਾ ਉਹ ਆਪਸ ਦੇ ਵਿੱਚ ਕੋਆਰਡੀਨੇਸ਼ਨ ਦੀ ਕਮੀ, ਇਹਨੇ ਬੜਾ ਮੈਂ ਕਹਿੰਦਾ ਮਤਲਬ ਕਿ ਪੰਜਾਬ ਦੇ ਪਿੰਡਾਂ ਦੀ ਡਿਵੈਲਪਮੈਂਟ 'ਚ ਹਰਡਲ ਕ੍ਰੀਏਟ ਕੀਤੀ ਹੈ। ਸੋ ਇਹ ਜਿਹੜੀ ਆਪਸੀ ਇਹਨਾਂ ਦਾ ਜਿਹੜੀ ਕੋਆਰਡੀਨੇਸ਼ਨ ਹੈ, ਤਾਂ ਹੀ ਕੰਪਲੀਟ ਹੋ ਸਕਦੀ ਜੇ ਐਨਰਜੈਟਿਕ ਯੰਗ ਯੂਥ ਅੱਗੇ ਆਊਗਾ। ਔਰ ਮੈਂ ਮਾਧਿਅਮ ਨਾਲ ਤੁਹਾਡੇ ਚੈਨਲ ਦੇ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਕਿ ਸਰਪੰਚ ਨੂੰ ਉਹਨੂੰ ਅੱਗੇ ਆਉਣਾ ਚਾਹੀਦਾ ਜਿਹਦੇ ਕੋਲ ਸਭ ਤੋਂ ਵੱਧ ਸਮਾਂ ਹੋਵੇ ਆਪਣੇ ਪਿੰਡ ਨੂੰ ਦੇਣ।
ਕਿਉਂਕਿ ਆਮ ਤੌਰ ਤੇ ਅਸੀਂ ਦੇਖਦੇ ਹਾਂ ਪਿੰਡਾਂ 'ਚ ਸਰਪੰਚ ਬਣ ਕੇ ਕਈ ਜਿਹੜੇ ਸ਼ਹਿਰਾਂ 'ਚ ਰਹਿ ਰਹੇ ਹੁੰਦੇ ਨੇ ਜਾਂ ਦੂਰ ਦੁਰਾਡੇ ਇਲਾਕਿਆਂ 'ਚ ਰਹਿ ਰਹੇ ਹੁੰਦੇ, ਉਹ ਸਰਪੰਚ ਤਾਂ ਬਣ ਜਾਂਦੇ ਨੇ, ਲੇਕਿਨ ਪਿੰਡਾਂ ਵਿੱਚ ਐਂਟਰੀ ਉਹਨਾਂ ਦੀ ਕਿਸੇ ਕਹਿ ਲਓ ਕਿ ਜੇ ਕੋਈ ਖੁਸ਼ੀ ਗਮੀ ਦਾ ਮੌਕਾ ਉਦੋਂ ਹੀ ਹੁੰਦੀ ਹੈ। ਸੋ ਸੌਂਦ ਸਾਹਿਬ, ਤੁਹਾਡੇ ਕੋਲ ਬੜਾ ਇੰਪੋਰਟੈਂਟ ਪੇਂਡੂ ਵਿਕਾਸ ਔਰ ਪੰਚਾਇਤੀ ਵਿਭਾਗ ਜਿਹੜਾ ਡਿਪਾਰਟਮੈਂਟ ਹੈ, ਤੁਸੀਂ ਇਹਦੇ ਪ੍ਰਤੀ ਤੁਹਾਡਾ ਕੀ ਵਿਜ਼ਨ ਹੋ ਸਕਦਾ ਜਾਂ ਕਹਿ ਲਓ ਕਿ ਡਿਫਰੈਂਟ ਤੁਹਾਨੂੰ ਕੀ ਲੱਗਦਾ, ਕਿਉਂਕਿ ਤੁਸੀਂ ਵੀ ਯੰਗ ਹੋ, ਤਾਂ ਕੀ ਤੁਹਾਨੂੰ ਲੱਗਦਾ ਕਿ ਡਿਫਰੈਂਟਲੀ ਤੁਸੀਂ ਕਰ ਸਕਦੇ ਹੋ ਇਹਦੇ 'ਚ?
ਮੈਂ ਇਹਦੇ ਬਾਰੇ ਹਲੇ ਵਿਜ਼ਨ ਦੱਸ ਨਹੀਂ ਸਕਦਾ। ਮੈਂ ਤੁਹਾਨੂੰ ਪਹਿਲਾਂ ਕਿਹਾ ਚੋਣ ਜਾਬਤਾ ਲੱਗਿਆ ਹੈ, ਕੋਡ ਦੇ ਵਿੱਚ ਸਾਡੀ ਮਜਬੂਰੀ ਹੈ।
ਆਫਟਰ 20 ਦਿਨ ਦੀ ਇਲੈਕਸ਼ਨ ਰਹਿ ਗਈ, ਅੱਜ 19 ਦਿਨ, ਮਤਲਬ ਜਦੋਂ ਵੀ ਇਹ ਇਲੈਕਸ਼ਨ ਆਪਣੇ ਕੰਪਲੀਟ ਹੋ ਜਾਂਦੇ, ਉਸ ਤੋਂ ਬਾਅਦ ਜੋ ਆਪਾਂ ਸਪੈਸ਼ਲ ਤੁਸੀਂ ਮੇਰੀ ਕਵਰੇਜ ਕਰਨ ਲਈ ਆਏ ਹੋ ਔਰ ਜੋ ਪੁਰਾਣੀਆਂ ਸਰਕਾਰਾਂ ਦੇ ਸਮੇਂ ਘਾਟਾਂ ਰਹੀਆਂ, ਜੋ ਨਵੀਆਂ ਸਰਕਾਰਾਂ ਨੇ ਕੀਤਾ ਆਪਣੀ ਇਸ ਆਮ ਆਦਮੀ ਪਾਰਟੀ ਨੇ, ਉਹ ਤੁਹਾਨੂੰ ਸਾਰਾ ਡਿਟੇਲ 'ਚ ਪੂਰਾ ਇਹਦੇ ਤੇ ਇੱਕ ਆਪਾਂ ਸੈਸ਼ਨ ਰੱਖਾਂਗੇ, ਤੁਹਾਨੂੰ ਡਿਟੇਲ 'ਚ ਦੱਸੂਗਾ ਤੇ ਆਉਣ ਵਾਲੇ ਸਮੇਂ 'ਚ ਆਪਣਾ ਵਿਜ਼ਨ ਕੀ ਹੈ ਸਾਰਾ ਕਲੀਅਰ ਕਰਾਂਗਾ।
ਸਰ, ਸਿਰਫ ਇੱਕ ਸਵਾਲ ਹੈ ਮੇਰਾ ਕਿ ਆਮ ਤੌਰ ਤੇ ਅਸੀਂ ਰਿਜ਼ਰਵੇਸ਼ਨ ਤੇ ਜਦੋਂ ਗੱਲ ਕਰਦੇ, 50% ਵੂਮਨ ਦੀ ਹੋ ਗਈ ਜਾਂ ਫਿਰ ਐਸਸੀ ਦੀ ਹੋ ਗਈ, ਬੀਸੀ ਜੋ ਕੈਟਾਗਰੀ ਹੈ ਉਹਨਾਂ ਦਾ ਕਈ ਵਾਰ ਸਵਾਲ ਹੁੰਦਾ ਕਿ ਹੁਣ ਤੱਕ ਬੀਸੀ ਦੇ ਵਾਸਤੇ ਕਿਉਂ ਅਲੱਗ ਤੋਂ ਰਿਜ਼ਰਵੇਸ਼ਨ ਨਹੀਂ ਹੁੰਦੀ। ਹਾਲਾਂਕਿ ਤੁਸੀਂ ਮੈਨੂੰ ਲੱਗਦਾ ਜਵਾਬ ਇਹ ਦਿਓਗੇ ਕਿ ਹਾਲੇ ਚੋਣ ਜਾਬਤਾ ਲੱਗਾ ਹੋਇਆ, ਲੇਕਿਨ ਤੁਹਾਨੂੰ ਲੱਗਦਾ ਹੈਗਾ ਕਿ ਇਹ ਇੰਪੋਰਟੈਂਟ ਹੈ, ਹੋ ਸਕਦਾ ਇਸ ਤਰ੍ਹਾਂ?
ਦੇਖੋ, it's a policy matter. ਇਹ ਮਤਲਬ ਕਿ ਜਿੱਥੇ ਭਾਰਤ ਸਰਕਾਰ ਦਾ, ਕੇਂਦਰ ਸਰਕਾਰ ਦਾ ਇੱਕ ਪਾਲਿਸੀ ਮੈਟਰ ਹੈ, ਇਹ ਮਤਲਬ ਕਿ ਬੇਸਿਕਲੀ ਇਹਦੇ ਤੇ ਬੜਾ ਮੰਥਨ ਹੋਣਾ ਚਾਹੀਦਾ ਔਰ ਮੰਥਨ ਹੋ ਕੇ ਮਤਲਬ ਕਿ ਸਾਰੀਆਂ ਜਿੰਨੀ ਕਿ ਜਾਣੀ ਕਿ ਸਾਡੀਆਂ ਕਮਿਊਨਿਟੀਜ਼ ਨੇ, ਉਹਨਾਂ ਨੂੰ ਪਾਰਟੀਸਪੇਸ਼ਨ ਦੇ ਲਈ ਮੌਕਾ ਦੇਣਾ ਚਾਹੀਦਾ।
ਆਖਰੀ ਸਵਾਲ ਹੈ ਮੇਰਾ, ਸੈਰ ਸਪਾਟਾ ਵਿਭਾਗ ਵੀ ਤੁਹਾਡੇ ਕੋਲ ਹੈ। ਸੋ ਪੰਜਾਬ ਜਿਹੜਾ ਹੈ ਇੱਕ ਇਤਿਹਾਸਿਕ ਧਰਤੀ, ਗੁਰੂਆਂ ਪੀਰਾਂ ਦੀ ਧਰਤੀ ਹੈ। ਜੇਕਰ ਅਸੀਂ ਬਟਾਲਾ ਸ਼ਹਿਰ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਦੀ ਗੱਲ ਕਰ ਲਈਏ, ਯਾਨੀ ਕਿ ਪਹਿਲੀ ਪਾਤਸ਼ਾਹੀ ਤੋਂ 10ਵੀਂ ਪਾਤਸ਼ਾਹੀ ਤੱਕ, ਤਾਂ ਇਸ ਤਰੀਕੇ ਉੱਭਰ ਸਕਦਾ ਪੰਜਾਬ ਕੇ ਜਿਹੜੇ ਕੋਰੀਡੋਰ ਕਰਤਾਰਪੁਰ ਸਾਹਿਬ ਜਾਂਦੇ ਨੇ, ਉਹ ਲੋਕ ਜਿਹੜੇ ਬਟਾਲਾ ਦੀ ਧਰਤੀ ਤੇ ਵੀ ਜਾਣ। ਸੋ ਉਹ ਚਰਨ ਛੋਹ ਪ੍ਰਾਪਤ ਧਰਤੀ ਹੈ। ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਦੇਖਿਆ ਜਾ ਸਕਦਾ, ਚੇਂਜਸ ਜਿਹੜੇ ਨੇ ਉਸ ਧਰਤੀ ਤੇ ਦੇਖੇ ਜਾ ਸਕਦੇ ਨੇ ਕਿ ਟੂਰਿਸਟ ਹੱਬ ਬਣ ਸਕੇ?
ਦੇਖੋ, ਪੰਜਾਬ ਦਾ ਸਾਡਾ ਜਿਹੜਾ ਵਿਰਸਾ ਹੈ, ਸਭ ਤੋਂ ਅਮੀਰ ਵਿਰਸਾ ਸਾਡੇ ਪੰਜਾਬ ਦਾ।
ਹੂੰ
ਤੁਸੀਂ ਨਿਗਾਹ ਮਾਰ ਕੇ ਦੇਖਿਓ, ਬਾਕੀ ਸਟੇਟਾਂ ਦੇ ਮੁਕਾਬਲੇ 'ਚ ਸਾਡਾ ਪੰਜਾਬ ਦਾ ਟੂਰਿਜ਼ਮ ਸਪਿਰਚੁਅਲ ਟੂਰਿਜ਼ਮ ਹੈ।
ਹੂੰ
ਗੁਰੂਆਂ ਦੀ ਬੜੀ ਵੱਡੀ ਦੇਣ ਹੈ ਪੰਜਾਬ ਨੂੰ। ਪੰਜਾਬ ਤਾਂ ਵਸਦਾ ਹੀ ਗੁਰਾਂ ਦੇ ਨਾਂ ਤੇ, ਪੀਰਾਂ ਫਕੀਰਾਂ ਦੀ, ਪੈਗੰਬਰਾਂ ਦੀ, ਔਲੀਆਂ ਦੀ ਤੇ ਪੂਰੇ ਸਾਹਿਤਕਾਰਾਂ ਦੀ ਧਰਤੀ ਹੈ।
ਹੂੰ ਹੂੰ
ਪੰਜਾਬ ਦਾ ਜਿਹੜੀ ਲਿਰਿਕਸ ਹੈ, ਪੰਜਾਬ ਦੇ ਬੋਲ ਨੇ ਜਿਹੜੇ, ਮੈਂ ਕਹਿੰਦਾ ਬਾਕਮਾਲ ਨੇ। ਪੰਜਾਬੀ ਮਾਂ ਬੋਲੀ, ਪੰਜਾਬੀ ਦਾ ਕਲਚਰ, ਪੰਜਾਬੀ ਵਿਰਸਾ, ਸਾਡਾ ਖਾਣਾ, ਸਾਡਾ ਬਾਣਾ, ਸਾਡਾ ਪਹਿਨਣਾ, ਸਾਡੀ ਸੂਰਮਤਾਈ, ਪੰਜਾਬ ਦੇ ਕਲਚਰ ਨੂੰ ਤਾਂ ਜਿੰਨਾ ਮਰਜ਼ੀ ਡਿਵੈਲਪ ਕਰ ਸਕਦੇ ਹਾਂ ਆਪਾਂ।
ਹੂੰ ਹੂੰ
ਮੈਂ ਤਾਂ ਇਹ ਸਮਝਦਾ ਜਿੰਨਾ ਪੰਜਾਬ ਦਾ ਕਲਚਰ ਡਿਵੈਲਪ ਹੋ ਸਕਦਾ, ਕਿਸੇ ਸਟੇਟ ਦਾ ਇੰਨਾ ਹੋ ਹੀ ਨਹੀਂ ਸਕਦਾ।
ਹੂੰ
ਸੋ ਪੰਜਾਬ ਦੇ ਕਲਚਰ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਕਰਕੇ ਜਿੱਥੇ ਨਵੇਂ ਪ੍ਰੋਜੈਕਟ ਅਸੀਂ ਤਿਆਰ ਕਰ ਰਹੇ ਹਾਂ, ਕਰਾਂਗੇ, ਉੱਥੇ ਜਿਹੜੇ ਪੁਰਾਣੇ ਸਾਡੇ ਆਲਰੇਡੀ ਪ੍ਰੋਜੈਕਟ ਚੱਲ ਰਹੇ ਨੇ, ਜਿੱਥੇ ਕਿਤੇ ਰੈਨੋਵੇਸ਼ਨ ਦੀ ਜ਼ਰੂਰਤ ਹੈ, ਜਿਹੜੀ ਜਿਹੜੀ ਬਿਲਡਿੰਗਾਂ ਜਿਹੜੀਆਂ ਇਤਿਹਾਸਕ ਨੇ ਜਿਹੜੀਆਂ, ਉਹਨਾਂ ਤੇ ਵੀ ਅਸੀਂ ਵਰਕਆਊਟ ਕਰਕੇ ਪੰਜਾਬ ਦੇ ਟੂਰਿਜ਼ਮ ਤੇ ਕਲਚਰ ਨੂੰ ਅਸੀਂ ਇੱਕ ਨਵੀਂ ਦਿਸ਼ਾ ਤੇ ਦਸ਼ਾ ਦੇਵਾਂਗੇ।
ਹੂੰ ਹੂੰ ਸੀਐਮ ਸਾਹਿਬ ਦੀ ਸਿਹਤਯਾਬੀ ਦੇ ਲਈ ਹਰ ਕੋਈ ਕਾਮਨਾ ਕਰ ਰਿਹਾ, ਹਸਪੀਟਲ ਦੇ ਵਿੱਚ ਜਿਹੜੇ ਇਲਾਜ ਨੇ, ਤੁਹਾਡੀ ਕੋਈ ਮੁਲਾਕਾਤ ਹੋ ਸਕੇ?
ਸੀਐਮ ਸਾਹਿਬ ਬਿਲਕੁਲ ਠੀਕ ਨੇ, ਇੱਕ ਦੋ ਦਿਨ ਦੇ ਵਿੱਚ ਸਾਡੇ ਵਿੱਚ ਹੋਣਗੇ।
ਜੀ, ਔਰ ਭਾਜਪਾ ਦੇ ਵਿੱਚ ਜਿਸ ਤਰੀਕੇ ਹਰਿਆਣਾ ਚੋਣਾਂ ਤੋਂ ਬਿਲਕੁਲ ਠੀਕ ਪਹਿਲਾਂ ਤੁਸੀਂ ਸੁਣਿਆ ਹੋਣਾ ਸੁਨੀਲ ਜਾਖੜ ਜੀ ਉਹਨਾਂ ਨੇ ਪੈਰ ਪਿੱਛੇ ਕੀਤੇ ਨੇ ਪਾਰਟੀ ਤੋਂ, ਸੋ ਉਹ ਤੁਹਾਨੂੰ ਲੱਗਦਾ ਉਹਦਾ ਇਫੈਕਟ ਜਿਹੜਾ ਚੋਣਾਂ ਤੇ ਕਿਤੇ ਨਾ ਕਿਤੇ ਹੋ ਸਕਦਾ?
ਬੀਜੇਪੀ ਦਾ ਜਹਾਜ਼ ਹੁਣ ਪੂਰੇ ਭਾਰਤ 'ਚ ਕ੍ਰੈਸ਼ ਲੈਂਡਿੰਗ ਕਰਨ ਜਾ ਰਿਹਾ। ਰੋਜ਼ ਤੁਸੀਂ ਦੇਖਿਓ ਕਿ ਬੀਜੇਪੀ ਚੋਂ ਕੋਈ ਨਾ ਕੋਈ ਬੰਦਾ ਟੁੱਟ ਕੇ ਅਲੱਗ-ਅਲੱਗ ਪਾਰਟੀਆਂ ਦੇ ਵਿੱਚ ਮਰਜ ਹੁੰਦਾ ਜਾਊਗਾ। ਉਹਦਾ ਕਾਰਨ ਜਿਹੜੀ ਸਿਆਸਤ ਦੇ ਵਿੱਚ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਓਪੋਜੀਸ਼ਨ। ਓਪੋਜੀਸ਼ਨ ਦੀ ਆਵਾਜ਼ ਨੂੰ ਕਦੇ ਦਬਾਉਣਾ ਨਹੀਂ ਚਾਹੀਦਾ, ਉਹਨੂੰ ਬਲਡੋਜ਼ ਨਹੀਂ ਕਰਨਾ ਚਾਹੀਦਾ। ਓਪੋਜੀਸ਼ਨ ਜੇ ਹੈਲਦੀ ਓਪੋਜੀਸ਼ਨ ਹੋਊਗੀ, ਓਪੋਜੀਸ਼ਨ ਬੋਲੂਗੀ, ਸਾਨੂੰ ਜਗਾਊਗੀ, ਅਸੀਂ ਫਿਰ ਉਹ ਚੀਜ਼ਾਂ ਤੇ ਉਲਟਾ ਵਰਕਆਊਟ ਕਰਾਂਗੇ। ਪਰ ਹੁੰਦਾ ਕੀ ਹੈ, ਜਦੋਂ ਕੋਈ ਪਾਰਟੀ ਪੂਰਨ ਬਹੁਮਤ ਦੇ ਨਾਲ ਐਡੀ ਨਾ ਜਿੱਤਦੀ ਹੈ, ਜੇ ਤਾਂ ਪਾਰਟੀ ਦੀ ਆਈਡੀਓਲੋਜੀ ਹੋਵੇ ਸਹੀ, ਫਿਰ ਤਾਂ ਓਪੋਜੀਸ਼ਨ ਨੂੰ ਕਦੇ ਬੁਲਡੋਜ਼ ਨਹੀਂ ਕਰਦੀ, ਬੋਲਣ ਦਾ ਵੀ ਮੌਕਾ ਦਿੰਦੀ ਹੈ। ਤੇ ਜਿੱਥੇ ਕਿਤੇ ਹੰਕਾਰ ਸਿਰ ਤੇ ਚੜ੍ਹ ਜਾਵੇ, ਜਿਵੇਂ ਹੁਣ ਮਤਲਬ ਕਿ ਕੇਂਦਰ ਦੇ ਮੰਤਰੀਆਂ ਦੇ ਸਿਰ ਦੇ ਉੱਤੇ ਹੰਕਾਰ ਸਿਰ ਚੜ੍ਹ ਬੋਲਦਾ, ਫਿਰ ਉਹ ਕਹਿੰਦੇ ਨੇ ਓਪੋਜੀਸ਼ਨ ਨੂੰ ਬੋਲਣੇ ਨਾ ਦਿਓ, ਇਹਨਾਂ ਨੂੰ ਮਿੱਧ ਦਿਓ। ਸਰ ਜਿਉਂ ਜਿਹੜੀ ਉਹਨਾਂ ਦੀ ਇਹ ਰਾਜਨੀਤੀ ਹੈ ਨਾ, ਇਹਦੇ ਤੋਂ ਲੋਕ ਹੁਣ ਮਤਲਬ ਐਕਸਪੋਜ਼ ਹੋ ਚੁੱਕੇ ਨੇ, ਲੋਕ ਅੱਕ ਗਏ, ਦੱਦ ਗਏ ਹੁਣ ਇਹਨਾਂ ਤੋਂ ਲੋਕ। ਹੁਣ ਜਾਣੀ ਕਿ ਦੇਖੋ, ਜਾਖੜ ਸਾਹਿਬ ਚੰਗੇ ਮਤਲਬ ਪੋਲੀਟੀਸ਼ੀਅਨ ਸੀ, ਬੇਦਾਗ ਵਧੀਆ ਇਨਸਾਨ ਸੀਗੇ। ਜਾਖੜ ਸਾਹਿਬ ਦਾ ਮੂਵ ਬੜਾ ਗਲਤ ਸੀਗਾ ਬੀਜੇਪੀ 'ਚ ਜਾਣਾ। ਸੋ ਚਲੋ ਜੇ ਉਹਨਾਂ ਨੇ ਬੀਜੇਪੀ 'ਚ ਜਾ ਕੇ ਮਤਲਬ ਕਿ ਆਪਣੀ ਸ਼ਾਖ ਦੇ ਉੱਤੇ ਵੱਟਾ ਲਾ ਲਿਆ, ਤਾਂ ਹੁਣ ਉਹਨਾਂ ਦਾ ਮੋਹ ਆਟੋਮੈਟਿਕਲੀ ਭੰਗ ਹੋਣਾ ਸੀ, ਕਿਉਂਕਿ ਬੀਜੇਪੀ ਦਾ ਕਲਚਰ ਜਾਖੜ ਸਾਹਿਬ ਨੂੰ ਸਭ ਨੂੰ ਪਤਾ ਸੀ, ਇਹ ਰਾਸ ਹੀ ਨਹੀਂ ਆਉਣਾ। ਸੋ ਹਲੇ ਤਾਂ ਜਾਖੜ ਸਾਹਿਬ, ਹਲੇ ਤਾਂ ਦੇਖਿਓ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਿੱਡੇ ਕਿੱਡੇ ਚਿਹਰੇ ਨੇ ਜਿਹੜੇ ਬੀਜੇਪੀ ਨੂੰ ਛੱਡ ਛੱਡ ਭੱਜਣਗੇ।
ਜਾਖੜ ਸਾਹਿਬ ਦਾ ਸਵਾਗਤ ਆਮ ਆਦਮੀ ਪਾਰਟੀ 'ਚ ਹੋਏਗਾ?
ਇਹ ਪਾਰਟੀ ਹਾਈ ਕਮਾਂਡ ਦਾ ਫੈਸਲਾ ਹੀ, ਜੋ ਪਾਰਟੀ ਹਾਈ ਕਮਾਂਡ ਫੈਸਲਾ ਲਊਗੀ ਅਸੀਂ ਉਹਦਾ ਸਵਾਗਤ।
ਜੀ, ਬਹੁਤ ਸ਼ੁਕਰੀਆ ਸੋਂਧ ਸਾਹਿਬ। ਸੋ ਫਿਲਹਾਲ ਤਮਾਮ ਜਿਹੜੇ ਇੰਪੋਰਟੈਂਟ ਅਸੀਂ ਕਹਿ ਸਕਦੇ ਪੰਜਾਬ ਦੇ ਸਭ ਤੋਂ ਸੀਐਮ ਮਾਨ ਤੋਂ ਬਾਅਦ ਸਭ ਤੋਂ ਇੰਪੋਰਟੈਂਟ ਜਿਹੜੇ ਮਹਿਕਮੇ ਨੇ, ਉਹ ਤਰਨਪ੍ਰੀਤ ਸੋਂਧ ਉਹਨਾਂ ਨੂੰ ਦਿੱਤੇ ਗਏ ਨੇ। ਵਿਭਾਗੀ ਮੀਟਿੰਗਸ ਬਹੁਤ ਜਲਦ ਸ਼ੁਰੂ ਕਰਨ ਜਾ ਰਹੇ ਨੇ ਔਰ ਨਾਲ ਹੀ ਵਿਭਾਗੀ ਕੰਮਕਾਜ ਸਮਝਣਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਪ੍ਰੋਫਾਈਲ ਦੇ ਵਿੱਚ ਕਿੰਨਾ ਕੁ ਪ੍ਰੋਗਰੈਸਿਵ ਜਿਹੜੇ ਨੇ ਨਜ਼ਰ ਆਉਂਦੇ ਨੇ, ਇਹ ਭਵਿੱਖ ਦੀ ਕੋਖ 'ਚ। ਵੀਡੀਓ ਜਰਨਲਿਸਟ ਵਿਕਾਸ ਦੇ ਨਾਲ ਪ੍ਰਿਯੰਕਾ ਮੀਲੂ, Daily Post Punjab Haryana Himachal, Chandigarh.